ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਹੁਣ Kangana Ranaut ਨੇ ਪੰਜਾਬ ਦੇ ਨੌਜਵਾਨੀ ਨੂੰ ਲੈ ਕੇ ਬਹੁਤ ਵੱਡਾ ਬਿਆਨ ਦੇ ਦਿੱਤਾ ਕਿ ਪੰਜਾਬ ਦੇ ਲੋਕ ਚਿੱਟਾ ਲਾਉਂਦੇ ਨੇ, ਉਗਰਤਾ ਫੈਲਾਉਂਦੇ ਨੇ, ਦਾਰੂਆਂ ਸ਼ਰਾਬਾਂ ਵੀ ਪੀਂਦੇ ਨੇ। ਤਾਂ ਮੈਂ ਤੁਹਾਡੇ ਸਾਹਮਣੇ ਜਿਹੜਾ ਕਿ ਪੰਜਾਬੀ ਦੇ ਵਿੱਚ ਇਹਨੇ ਇੱਕ ਭਾਸ਼ਣ ਦੇ ਦੌਰਾਨ ਹਿਮਾਚਲ ਦੀ ਸਟੇਜ ਦੇ ਉੱਤੋਂ ਕਿਹਾ, ਤਾਂ ਮੈਂ ਤੁਹਾਡੇ ਸਾਹਮਣੇ ਇਹ ਰੱਖੂੰਗਾ। ਤਾਂ ਉਸ ਤੋਂ ਬਾਅਦ ਇਹਦੀ ਪੋਲ ਖੋਲਣੀ ਹੈ ਕਿ ਆਪ ਇਹ ਡਰੱਗਸ ਕਿਵੇਂ ਲਾਉਂਦੀ ਸੀ ਤੇ ਕਿਵੇਂ ਇਹ ਆਪਦੇ ਮੂੰਹ ਨਾਲ ਮੰਨੀ ਜਾਂਦੀ ਹੈ। ਤਾਂ ਉਹਦੇ ਮੂੰਹੋਂ ਸੁਣਿਓ, ਮੈਂ ਤੁਹਾਡੇ ਸਾਹਮਣੇ ਸਾਬਤ ਕਰੂੰਗਾ। ਤਾਂ ਪਹਿਲਾਂ ਇਹਦਾ ਇਹ ਕਾਲਾ ਚਿੱਠਾ ਤੁਹਾਡੇ ਸਾਹਮਣੇ ਰੱਖੂੰਗਾ, ਜਿਹੜਾ ਪੰਜਾਬ ਦੇ ਵਿੱਚ ਪਹਿਲਾਂ ਕਿਸਾਨੀ ਨੂੰ ਲੈ ਕੇ, ਉਸ ਤੋਂ ਬਾਅਦ ਇਹਨੇ ਐਮਰਜੈਂਸੀ ਫਿਲਮ ਬਣਾਈ, ਉਹਨੂੰ ਲੈ ਕੇ ਵਿਵਾਦ ਖੜਾ ਕਰ ਦਿੱਤਾ ਸੀ ਪੰਜਾਬ ਦੇ ਵਿੱਚ। ਤਾਂ ਮੈਂ ਚਾਹੂੰਗਾ ਪਹਿਲਾਂ ਇਹਦਾ ਜਿਹੜਾ ਤੁਸੀਂ ਬਿਆਨ ਹੈ ਇਹ ਸੁਣੋ, ਪੰਜਾਬੀ ਦੇ ਵਿੱਚ ਕਹਿ ਕੀ ਰਹੀ ਹੈ, ਧਿਆਨ ਨਾਲ ਸੁਣਨਾ।
तो हमारी जो ग्रामीण जीवन शैली है, ये बहुत ही अच्छी शैली है। जैसे कि प्रधान जी ने भी कहा कि आहारे से जे ਅੱਗੇ ਪਿੱਛੇ ਦੇ ਰਾਜੇ ਉਥਾ ਤੇ ਨਈ ਨਈ ਚੀਜ਼ਾਂ ਲੱਗ ਰਹੀਆਂ ਹਰੇਕ ਨੇ, कोई चिट्टा, कोई कुछ, कोई कुछ। इन्होंने हमारे जो है यूथ को पूरी तरह से जो है वो बर्बाद कर दिया है। हाँ, इन्होंने भी कुछ सीखना है। ये चाहे चिट्टा हो, चाहे उग्रता हो, चाहे कुछ भी हो, तुझे पता मैं कुछ राज्य की गल करी नहीं। बड़ा उग्र इनका स्वभाव होता है। बाइक का पर भाई हो हल्ला कराए, ड्रग्स कराए, पता नहीं केड़ी केड़ी शराबा पिए, पता है उत्पात मचाए ना हुआ इन्हें। तो उससे जो है
ਇਹ ਕਹਿ ਕੀ ਰਹੀ ਹੈ? ਇਹ ਕਹਿ ਰਹੀ ਹੈ, ਤੁਹਾਨੂੰ ਪਤਾ ਮੈਂ ਕਿਹੜੇ ਰਾਜ ਦੀ ਗੱਲ ਕਰ ਰਹੀ ਹਾਂ? ਚਿੱਟਾ, ਸ਼ਰਾਬ, ਦਾਰੂਆਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਪੀਂਦੇ ਨੇ, ਉਗਰਤਾ ਇਹਨਾਂ ਦੇ ਵਿੱਚ ਹੁੰਦੀ ਹੈ, ਇਹ ਬਹੁਤ ਜ਼ਿਆਦਾ ਉਗਰਤਾ ਫੈਲਾਉਂਦੇ ਨੇ। ਪਰ ਮੈਂ ਤੁਹਾਡੇ ਸਾਹਮਣੇ ਅੱਜ ਜਿਹੜੀ ਕਿ ਇਹਦੀ ਪੋਲ ਖੋਲਣੀ ਹੈ, ਇਹ ਇਹੋ ਜਿਹੀ ਜਨਾਨੀ ਬਾਜ ਨਹੀਂ ਆ ਰਹੀ, ਬੜੀ ਬੇਬਾਕੀ ਦੇ ਨਾਲ ਜਿਹੜਾ ਕਿ ਪੰਜਾਬ ਦੀ ਨੌਜਵਾਨੀ ਨਹੀਂ ਬਲਕਿ ਪੂਰੇ ਪੰਜਾਬ ਦੇ ਉੱਤੇ ਲੱਤ ਧਰ ਲਈ ਹੈ ਉਹਨੇ। ਤਾਂ ਦੇਖੋ, ਪਹਿਲਾਂ ਕਿਸਾਨਾਂ ਨੂੰ ਬੋਲੀ, ਮਾਵਾਂ ਭੈਣਾਂ ਨੂੰ ਵੀ ਬੋਲੀ, ਜਿਹੜੀਆਂ ਉੱਥੇ ਰੋਟੀ ਪਾਣੀ ਬਣਾਉਂਦੀਆਂ ਸੀ, ਉਹ ਤਾਂ ਤੁਹਾਡੇ ਯਾਦ ਹੀ ਹੈ। ਉਸ ਤੋਂ ਬਾਅਦ ਜਿਹੜੀ ਕਿ ਇਹਦੀ ਐਮਰਜੈਂਸੀ ਫਿਲਮ ਨੂੰ ਲੈ ਕੇ ਮੈਂ ਕਹਿੰਦਾ ਵੀ ਸਾਡੇ ਪੰਜਾਬ ਬਾਅਦ ਦੇ ਵਿੱਚ ਕਰਾਂਗੇ ਗੱਲ, ਜਿਹੜੇ ਸਿੱਖਾਂ ਨੇ ਇਹਨੂੰ ਹਲੇ ਜਿਹੜਾ ਕਿ ਸੋਧਾ ਨਹੀਂ ਲੱਗਿਆ। ਤਾਂ ਪਰ ਪਹਿਲਾਂ ਮੈਂ ਤੁਹਾਨੂੰ ਇਹਦੀ ਜਿਹੜੀ ਗੱਲ ਹੈ, ਇਹ ਡਰੱਗਸ ਲਾਉਂਦੀ ਸੀ ਤੇ ਆਪ ਮੰਨ ਰਹੀ ਹੈ, ਉਹ ਤੁਹਾਡੇ ਸਾਹਮਣੇ ਇਹਨੂੰ ਮੈਂ ਪੋਲ ਇਹਦੀ ਖੋਲਣਾ ਚਾਹੂੰਗਾ, ਤਾਂ ਸੁਣੋ ਧਿਆਨ ਦੇ ਨਾਲ।
आप ही सुनिए क्या कहा है कंगना ने।
दोस्तों, मैं पंद्रह सोलह साल की थी जब मैं घर से भाग गई थी। मुझे ऐसा लगता था कि जैसे मैं मतलब हाथ उठाऊंगी और तारे तोड़ ले आऊंगी। मेरी माँ कहती है कि एक बार तुम मैंने बारिश में नाचते हुए तुम्हें देखा, आधा घंटा तुम ऐसा लगा जैसे आसमान को से कुछ खींचने की कोशिश कर रही हो। ये सच है, मुझे ऐसा लगता था और ऐसा ही हुआ। जैसे ही मैं घर से भागी, डेढ़ दो साल में मैं एक फिल्म स्टार थी, एक ड्रग एडिक्ट थी। मेरी जिंदगी में इतने सारे कांड चल रहे थे कि मैं ऐसे लोगों के हाथों में लग चुकी थी कि जहां से मुझे शायद मौत ही निकाल सकती थी। ये सब इतना सब डेंजर हो चुका था मेरी लाइफ में जब मैं टीनेजर ही थी।
ਇਹਨੇ ਕਿਹਾ ਵੀ ਮੈਂ ਪੰਦਰਾਂ ਸੋਲਾਂ ਸਾਲਾਂ ਦੀ ਸੀ ਜਦੋਂ ਘਰੋਂ ਭੱਜ ਚੁੱਕੀ ਸੀ, ਤੇ ਬਹੁਤੇ ਸਾਥੀਆਂ ਨੂੰ ਨਹੀਂ ਪਤਾ ਹੋਣਾ ਵੀ ਇਹ ਘਰੋਂ ਭੱਜੀ ਹੋਈ ਜਨਾਨੀ ਆ। ਕਹਿੰਦੀ ਮੈਂ ਇਹੋ ਜਿਹੀਆਂ ਗੱਲਾਂ ਦਾ ਸ਼ਿਕਾਰ ਹੋ ਗਈ ਸੀ ਕਿ ਮੈਨੂੰ ਮੌਤ ਹੀ ਕੱਢ ਸਕਦੀ ਸੀ ਉੱਥੋਂ। ਪਰ ਹੁਣ ਜਿਹੜਾ ਪੰਜਾਬ ਨੂੰ ਲੈ ਕੇ ਇਹਨੇ ਬਿਆਨ ਦੇ ਦਿੱਤਾ, ਤਾਂ ਹੁਣ ਤੁਸੀਂ ਕੀ ਕਰੋਗੇ? ਕਿਉਂਕਿ ਪਹਿਲਾਂ ਸਾਡੇ ਕਿਸਾਨਾਂ ਦੇ ਉੱਤੇ, ਫੇਰ ਇਹਨੇ ਸਿੱਖੀ ਦੇ ਉੱਤੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਲੈ ਕੇ ਫਿਲਮ ਦੇ ਵਿੱਚ ਮਾੜੀ ਛਵੀ ਦਿਖਾਈ ਗਈ। ਚਲੋ ਉਹ ਤਾਂ ਪਾਬੰਦੀ ਲੱਗ ਚੁੱਕੀ ਆ, ਕੋਰਟ ਨੇ ਵੀ ਲਾ ਦਿੱਤੀ ਆ, ਹਾਲਾਂਕਿ ਉਹਨੂੰ ਹਰੀ ਝੰਡੀ ਮਿਲ ਚੁੱਕੀ ਸੀ, ਦੁਬਾਰਾ ਤੋਂ ਫਿਰ ਤੋਂ ਵਿਵਾਦ ਖੜਾ ਹੋਇਆ ਸੀ। ਇਹ ਤਾਂ ਹੋ ਗਈ ਇੱਕ ਅਲੱਗ ਗੱਲ, ਪਰ ਜਿਹੜੀ ਆ ਨਵੀਂ ਕਹਾਣੀ ਛੇੜ ਦਿੱਤੀ, ਪੰਜਾਬ ਦੇ ਲੋਕ ਚਿੱਟਾ ਲਾਉਂਦੇ ਨੇ, ਪੰਜਾਬ ਦੇ ਲੋਕ ਉਗਰਤਾ ਫੈਲਾਉਂਦੇ ਨੇ, ਤੇ ਪੰਜਾਬ ਦੇ ਲੋਕ ਪਤਾ ਨਹੀਂ ਕਿਹੜੀਆਂ-ਕਿਹੜੀਆਂ ਦਾਰੂਆਂ ਪੀਂਦੇ ਨੇ, ਤੇ ਕਹਿ ਰਹੀ ਹੈ ਤੁਹਾਨੂੰ ਪਤਾ ਮੈਂ ਕਿਹੜੇ ਰਾਜ ਦੀ ਗੱਲ ਕਰ ਰਹੀ ਹਾਂ। ਮੈਨੂੰ ਲੱਗਦਾ ਹੈ ਵੀ ਹੁਣ ਕੰਗਣਾ ਦਾ ਜਿਹੜਾ ਟਾਈਮ ਹੈ ਉਹ ਜਿਹੜਾ ਕਿ ਬਹੁਤ ਜ਼ਿਆਦਾ ਨਜ਼ਦੀਕ ਆ ਚੁੱਕਿਆ। ਹੁਣ ਇਹਨੂੰ ਇਹ ਨਹੀਂ ਪਤਾ ਵੀ ਸਿੰਘਾਂ ਬੰਨੀਓ ਸੋਧਾ ਲੱਗੇ ਕਿ ਸਾਡੇ ਵਰਗੇ ਆਮ ਨੌਜਵਾਨਾਂ ਬੰਨੀਓ ਲੱਗੇ। ਦਰਅਸਲ ਗੱਲ ਇਹ ਹੈ ਵੀ ਜਿਵੇਂ ਹੁਣ ਪੰਜਾਬ ਦੀ ਕਿਸਾਨੀ ਨੂੰ ਲੈ ਕੇ ਇਹਨੇ ਕਿੱਡਾ ਵਿਵਾਦ ਖੜਾ ਕੀਤਾ ਸੀ, ਕਿਸੇ ਵੀ ਬੰਦੇ ਨੇ, ਮੈਂ ਕਹਿੰਦਾ ਵੀ ਬਹੁਤ ਵੱਡੀ ਗੱਲ ਆ ਜਿਹੜੀ ਪੰਜਾਬ ਦੇ ਉੱਤੇ ਇਹਨੇ ਲੱਤ ਧਰੀ ਹੈ, ਕਿਸੇ ਵੀ ਬੰਦੇ ਨੇ, ਕੋਈ ਜਥੇਬੰਦੀਆਂ ਨੇ, ਕੋਈ ਆਗੂ ਬੰਦਿਆਂ ਨੇ ਕੋਈ ਮੁਕੱਦਮਾ ਦਰਜ ਕਰਾਉਣ ਦੀ ਗੱਲ ਕਹੀ? ਚੰਡੀਗੜ੍ਹ ਹਾਈ ਕੋਰਟ ਦੇ ਵਿੱਚ ਇਹਦੇ ਤੇ ਹੁਣ ਨੂੰ ਮੁਕੱਦਮਾ ਹੋ ਜਾਣਾ ਚਾਹੀਦਾ ਸੀ। ਫਿਰ ਇਹਨੇ ਸਿੱਖੀ ਨੂੰ ਲੈ ਕੇ ਟਾਰਗੇਟ ਕੀਤਾ ਕਿਹਨੂੰ? ਜਿਹੜੀ ਸਾਡੀ ਮੁੱਢ ਦੀ ਯਾਨੀ ਕੌਮ ਸਾਡੀ, ਜਿਹੜੇ ਸਾਡੇ ਯੋਧੇ ਨੇ ਸੂਰਵੀਰ, ਉਹਨਾਂ ਨੂੰ ਲੈ ਕੇ ਇਹਨੇ ਫਿਲਮ ਦੇ ਵਿੱਚ ਮਾੜੀ ਛਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਤੁਸੀਂ ਕਹੋਗੇ ਵੀ Kangana Ranaut ਇਹ ਕਰ ਕਿਉਂ ਰਹੀ ਹੈ? ਜਿਹੜਾ ਚੰਡੀਗੜ੍ਹ ਤੁਹਾਡੇ ਯਾਦ ਹੋਣਾ, ਮੈਂ ਉਦੋਂ ਵੀ ਵੀਡੀਓ ਪਾਈਆਂ ਸੀ ਤੇ ਵਾਇਰਲ ਵੀ ਬੜੀਆਂ ਹੋਈਆਂ ਸੀ, ਬੜੇ ਲੋਕਾਂ ਨੇ ਸਾਥ ਦਿੱਤਾ ਸਾਡੇ ਪੰਜਾਬ ਦਿਆਂ ਨੇ। ਉਹਦੇ ਵਿੱਚ ਇਹਦੇ ਥੱਪੜ ਵੱਜਿਆ ਸੀ ਚੰਡੀਗੜ੍ਹ ਏਅਰਪੋਰਟ ਤੇ, ਤਾਂ ਉਸ ਦਾ ਜਿਹੜਾ ਕਿ ਬਦਲਾ ਉਹ ਬਾਰ-ਬਾਰ ਇਹ ਲੈ ਰਹੀ ਹੈ।
ਫਿਰ ਇਹਨੇ ਕਿਸਾਨਾਂ ਤੇ ਬੋਲਿਆ, ਉਸ ਤੋਂ ਬਾਅਦ ਐਮਰਜੈਂਸੀ ਬਣਾਈ। ਪੰਜਾਬ ਨੂੰ ਹਰ ਪਾਸੇ ਟਾਰਗੇਟ ਕਰ ਰਹੀ ਹੈ। ਤਾਂ ਹੁਣ ਸਿੱਖ ਜਥੇਬੰਦੀਆਂ ਜਿਹੜੀਆਂ ਸੁੱਤੀਆਂ ਪਈਆਂ ਨੇ, ਪੰਜਾਬ ਦੇ ਸਾਡੇ ਕਿਸਾਨ ਸੁੱਤੇ ਪਏ ਨੇ, ਕਿਉਂ ਨਹੀਂ ਮੂਹਰੇ ਆਉਂਦੇ, ਕਿਉਂ ਨਹੀਂ ਇਹਦੇ ਤੇ ਮੁਕੱਦਮਾ ਦਰਜ ਹੁੰਦਾ? ਜਦੋਂ ਵੀ ਜੀ ਕਰਦਾ ਉਹ ਬੋਲ ਦਿੰਦੀ ਹੈ ਕਿ ਉਹ ਬੀਜੇਪੀ ਦੀ ਸੰਸਦ ਹੈ, ਇਸ ਕਰਕੇ ਬੋਲ ਦਿੰਦੀ ਹੈ ਉਹ, ਕਿ ਪੈਸੇ ਵਾਲੀ ਹੈ, ਇਸ ਕਰਕੇ ਬੋਲ ਦਿੰਦੀ ਹੈ। ਮੈਂ ਚਾਹੁੰਦਾ ਸਾਡੇ ਪੰਜਾਬ ਦੇ ਲੋਕ ਜੇ ਵੈਸੇ ਹੀ ਇਕੱਠੇ ਹੋ ਜਾਣ ਤੇ ਮੁਕੱਦਮਾ ਦਰਜ ਹੋ ਸਕਦਾ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ, ਕਿਉਂਕਿ ਇਹਨੂੰ ਵੀ ਲੱਗਦਾ ਤੇ ਲੱਗਦਾ ਪੰਜਾਬ ਨੂੰ ਵੀ ਹੈ। ਤਾਂ ਦੇਖੋ, ਪੰਜਾਬ ਨੂੰ ਹਰ ਆਏ ਦਿਨ ਇਹ ਟਾਰਗੇਟ ਕਰਦੀ ਹੈ, ਜਿਹੜੀ ਕਿ Kangana Ranaut ਭੇੜ ਹੈ। ਪਹਿਲਾਂ ਵੀ ਮੈਂ ਐਮਰਜੈਂਸੀ ਦੇ ਉੱਤੇ ਵੀਡੀਓ ਬਣਾਈਆਂ ਸੀ ਤੇ ਆਪਣੇ ਚੈਨਲ ਤੇ ਪਾਈਆਂ ਸੀ, ਤਾਂ ਮੈਂ ਉਦੋਂ ਪੰਜਾਬ ਦੇ ਲੋਕਾਂ ਨੂੰ ਕਿਹਾ ਸੀ ਵੀ ਵੱਡੇ ਪੱਧਰ ਤੇ ਸਾਥ ਦੇਣਾ ਪਊਗਾ, ਇਹੋ ਜਿਹੀਆਂ ਭੇਡਾਂ ਨੂੰ ਤਾਂ ਅਸੀਂ ਇਕੱਲੇ ਹੀ ਬਹੁਤ ਹਾਂ। ਸਾਡੀ ਆਵਾਜ਼ ਜਾਣੀ ਚਾਹੀਦੀ ਹੈ ਸਾਡੇ ਪੰਜਾਬ ਦੇ ਬਾਹਰੋਂ ਬਾਹਰ ਤੱਕ। ਤਾਂ ਉਹ ਗਈ ਸੀ, ਤਾਂ ਮੇਰੀ ਆਵਾਜ਼ ਚਾਰ ਲੱਖ ਬੰਦੇ ਨੇ ਸਪੋਰਟ ਕੀਤੀ ਸੀ, ਪੰਜਾਬ ਨਹੀਂ ਬਾਲੀਵੁੱਡ ਤੇ ਗਈ ਸੀ, ਜਿਹੜੀ ਕਿ ਇਹਨੂੰ ਭੇਡ ਨੂੰ ਉਦੋਂ ਧਮਕੀ ਦਿੱਤੀ ਸੀ। ਬੜਾ ਉਦੋਂ ਸਾਡੇ ਲੋਕਾਂ ਨੇ ਸਾਥ ਦਿੱਤਾ, ਪਰ ਜਿਹੜਾ ਹੁਣ ਪੰਜਾਬ ਨੂੰ ਲੈ ਕੇ ਬਿਆਨ ਦਿੱਤਾ, ਮੈਨੂੰ ਲੱਗਦਾ ਵੀ ਇਹਦਾ ਟਾਈਮ ਖਤਮ ਹੋ ਚੁੱਕਿਆ। ਤਾਂ ਪੰਜਾਬੀਓ, ਵੱਡੇ ਪੱਧਰ ਤੇ ਹੁਣ ਤੁਹਾਨੂੰ ਜਿਹੜਾ ਕਿ ਲੋੜ ਹੈ ਇਕੱਠੇ ਹੋ ਜਾਣ ਦੀ, ਕਿਉਂਕਿ ਆਏ ਦਿਨ ਸਾਡੇ ਪੰਜਾਬ ਨੂੰ ਚਾਰੇ ਪਾਸਿਓਂ ਘੇਰਿਆ ਜਾਂਦਾ, ਚਾਹੇ ਉਹ ਸਰਕਾਰਾਂ ਹੋਣ ਤੇ ਚਾਹੇ ਉਹ ਇਹੋ ਜਿਹੀਆਂ ਭੇਡਾਂ ਹੋਣ Kangana Ranaut ਵਰਗੀਆਂ। ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਤੁਸੀਂ ਭੁੱਲ ਚੁੱਕੇ ਹੋ ਕਿ ਅਸੀਂ ਕਰਨਾ ਕੀ ਹੈ। ਤਾਂ ਮੈਂ ਚਾਹੁੰਦਾ ਵੱਡੇ ਪੱਧਰ ਤੇ ਇਕੱਠੇ ਹੋ, ਇਸ Kangana Ranaut ਭੇਡ ਦੇ ਖਿਲਾਫ ਆਪਾਂ ਮੁਕੱਦਮਾ ਦਰਜ ਕਰਾਵਾਂਗੇ ਤੇ ਵੱਡੇ ਪੱਧਰ ਤੇ ਇਹਨੂੰ ਜਿਹੜਾ ਕਿ ਨੰਗਾ ਕਰਨ ਦਾ ਕੰਮ ਅਸੀਂ ਕਰਾਂਗੇ। ਇਹਦੇ ਜਿਹੜੇ ਜਿਹੜੀਆਂ ਇਹਦੀਆਂ ਆਪਦੀਆਂ ਕਹਾਣੀਆਂ ਨੇ ਉਹੀ ਸਾਡੇ ਪੰਜਾਬ ਦੇ ਉੱਤੇ ਦੱਸ ਰਹੀ ਹੈ। ਚਿੱਟੇ ਆਪ ਲਾਉਂਦੀ ਸੀ, ਸ਼ਰਾਬਾਂ ਆਪ ਪੀਂਦੀ ਸੀ ਤੇ ਕਹਿ ਰਹੀ ਹੈ ਸਾਡੇ ਪੰਜਾਬ ਨੂੰ ਬਈ। ਤਾਂ ਹੁਣ ਮੇਰੀ ਅਪੀਲ ਆ ਸਾਰੇ ਲੋਕਾਂ ਨੂੰ, ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤਾਂ ਕਿ ਅੱਗ ਦੀ ਤਰ੍ਹਾਂ ਜਾਵੇ, ਉਹਦੇ ਭੇੜ ਤੱਕ ਪਹੁੰਚੇ ਸਾਡਾ ਸੁਨੇਹਾ ਕਿ ਪੰਜਾਬ ਦੇ ਵਿੱਚ ਨੌਜਵਾਨ ਹਲੇ ਤੈਨੂੰ ਇਕੱਲੇ ਹੀ ਕਾਫੀ ਨੇ, ਸਾਡੀਆਂ ਜਥੇਬੰਦੀਆਂ ਦੀ ਵੀ ਲੋੜ ਨਹੀਂ। ਮੈਂ ਕਹਿੰਦਾ ਇੱਕ ਆਵਾਜ਼ ਬੰਦੇ ਦੇ ਲਈ ਉਹ ਜ਼ਹਿਰ ਬਣ ਜਾਂਦੀ ਹੈ ਜਦੋਂ ਕਿਸੇ ਦੇ ਖਿਲਾਫ ਉੱਠਦੀ ਹੈ। ਤਾਂ ਮੈਂ ਚਾਹੁੰਦਾ ਵੱਡੇ ਪੱਧਰ ਤੇ ਇਹਨੂੰ ਸ਼ੇਅਰ ਕੀਤਾ ਜਾਵੇ ਵੀਡੀਓ ਨੂੰ, ਤੇ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਜਿਹੜਾ ਪਾਵਾਂਗੇ ਪੰਜਾਬ ਦੇ ਪ੍ਰਤੀ, ਆਪਣੇ ਲੋਕਾਂ ਦੇ ਪ੍ਰਤੀ, ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।